ਹਾਂ ਜਰੀ ਦਾ ਵੀ ਕਰਨੀ ਸਰ ਜੇ ਜੇ ਰੇਲਵੇ ਸਟੇਸ਼ਨ ਪਰ ਚੈਕਿੰਗ ਕੀ ਗਈ ਹੈ ਕਾ ਪੂਰਾ ਮੈਟਰ ਹੈ ਇਹ ਸਾਡੀ ਸਿਰਫ ਰੇਲਵੇ ਸਟੇਸ਼ਨ ਤੇ ਚੈਕਿੰਗ ਨਹੀਂ ਚੱਲ ਰਹੀ ਸਾਡੇ ਪੂਰੇ ਅੰਮ੍ਰਿਤਸਰ ਦੇ ਵਿੱਚ ਵੀ ਰੇਲਵੇ ਸਟੇਸ਼ਨ ਬੱਸ ਸਟੈਂਡ ਜਿਹੜੇ ਬਾਕੀ ਵੀ ਸਾਡੇ ਜਿਹੜੇ ਸਟੇਸ਼ਨਸ ਦੇ ਪੁਆਇੰਟਸ ਹੈਗੇ ਨੇ ਅਸੀਂ ਪੂਰਾ ਸਰਾਊਂਡਿੰਗ ਸਿਟੀਜ਼ ਦੇ ਵਿੱਚ ਵੀ ਨਾਕੇ ਸਾਡੀ ਚੈਕਿੰਗ ਚੱਲ ਰਹੀ ਹੈ ਨਹੀਂ ਅੱਜ ਜਿਹੜੀ ਤੁਸੀਂ ਦੇਖ ਰਹੇ ਹੋ ਸਪੈਸ਼ਲ ਜਿਹੜੇ ਐਸਆਰਜੀ ਐਸਓਜੀ ਸਾਡੇ ਗਰੁੱਪਸ ਨੇ ਉਹਨਾਂ ਦੇ ਨਾਲ ਲੈ ਕੇ ਸਾਰੇ ਅਫਸਰਸ ਅਸੀਂ ਰੇਲਵੇ ਸਟੇਸ਼ਨ ਤੋਂ ਚੈੱਕ ਕਰ ਰਹੇ ਸੀ ਇਹ ਰੀਜਨ ਸਾਡੇ ਵੈਸੇ ਵੀ ਇੱਕ ਤੇ ਤਿਹਾੜ ਦਾ ਟਾਈਮ ਸੀਗਾ ਦੂਜਾ ਕਿ 26 ਜਨਵਰੀ ਹੈ ਪਸ ਕਾਫੀ ਵੀਵੀਆਪੀ ਮੂਵਮੈਂਟਸ ਵੀ ਸਾਡੇ ਅਬ ਰਿਸਰਚ ਇਸ ਟਾਈਮ ਚੱਲ ਰਹੀਆਂ ਨੇ ਸੋ ਉਹਨਾਂ ਦੇ ਤਹਿਤ ਹੀ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਜਿਹੜਾ ਇਸ ਦੀ ਪੂਰੇ ਸ਼ਹਿਰ ਦੇ ਵਿੱਚ ਸਪੈਸ਼ਲ ਨਾਕਾਬੰਦੀ ਸਪੈਸ਼ਲ ਜਿਹੜੀ ਚੈਕਿੰਗ ਦੇ ਆਪਰੇਸ਼ਨ ਚੱਲ ਰਹੇ ਨੇ ਇਸ ਟਾਈਮ ਪਲੱਸ ਜਿਹੜੇ ਮਾੜੇ ਅਨਸਰ ਨੇ ਉਹਨਾਂ ਦੇ ਉੱਪਰ ਜਿਹੜੇ ਪੂਰੇ ਚੈੱਕ ਰੱਖਿਆ ਜਾ ਰਿਹਾ ਦੇਖੇ ਜਾ ਰੇ ਪੂਰਾ ਅਸੀਂ ਉਹਨੂੰ ਜਿੱਥੇ-ਜਿੱਥੇ ਸਾਨੂੰ ਲੋੜ ਹੈ ਉਹਨਾਂ ਨੂੰ ਅਸੀਂ ਸਰਚ ਕਰ ਰਹੇ ਹਾਂ ਕੈਸੋ ਵੀ ਕਰਵਾ ਰਹੇ ਹਾਂ ਗਿਆ ਸੋ ਮੈਂ ਨਾਰਮਲ ਇੱਕ ਰੂਟੀਨ ਚੀਜ਼ ਹੈ ਵੀ ਸਾਡੀ ਚੈਕਿੰਗ ਚੱਲਦੀ ਹੈ ਉਦੋਂ ਉਸੇ ਉਸੇ ਲੜੀ ਦੇ ਤਹਿਤ ਇਹ ਜਿਹੜਾ ਹੁਣ ਤਿਵਾਰਾਂ ਦਾ ਅੱਗੇ 26 ਜਨਵਰੀ ਦਾ ਤੇ ਆਹ ਜਿਹੜੇ ਹੁਣ ਅੱਜ ਤੇ ਕੱਲ ਜਿਹੜੇ ਸਾਡੇ ਵੀਏਪੀ ਮੂਵਮੈਂਟਸ ਵੀ ਕੁਝ ਅਸੀਂ ਰਿਸਰਚ ਉਹਦੇ ਕਰਕੇ ਅਸੀਂ ਪੂਰਾ ਸਟਰੋਂਗਲੀ ਪੂਰੇ ਅੰਮ੍ਰਿਤਸਰ ਚ ਚੈਕਿੰਗ ਕਰ ਰਹੇ ਹੈ ਸਰ ਅੱਜ ਕੋ ਸਕੂਲਾਂ ਨੂੰ ਵੀ ਥ्रेट ਆਈ ਸੀ ਉਹਦੇ ਮੱਦੇਨਜ਼ਰ ਵੀ ਚੈਕਿੰਗ ਕਰਦੇ ਅਵੇ ਉਹ ਜਿਹੜਾ ਉਹ ਤੇ ਇੱਕ ਪਹਿਲਾਂ ਵੀ ਤੁਹਾਡੇ ਮੀਡੀਆ ਦੇ ਸਾਰਿਆਂ ਦੇ ਧਿਆਨ ਦੇ ਵਿੱਚ ਪਹਿਲਾਂ ਵੀ ਲਿਆਂਦਾ ਗਿਆ ਸੀ ਕਿ ਕੁਝ ਸ਼ਹਿਰਾਂ ਚ ਕੁਝ ਇੰਡੀਆ ਦੇ ਸਟੇਟਸ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਜਿਹੜੇ ਹੈਗੇ ਥ੍ਰੈਟਸ ਪਹਿਲਾਂ ਵੀ ਈਮੇਲਸ ਜਿਹੜੀਆਂ ਇਹੋ ਜਿਹੀਆਂ ਜਿਹੜੀਆਂ ਵੋਗਸ ਈਮੇਲਸ ਆਈਆਂ ਨੇ ਉਹਨਾਂ ਨੂੰ ਜੋ ਸਾਡੇ ਸਾਈਬਰ ਸੈੱਲ ਨੇ ਸਾਡੇ ਸਟੇਟ ਦੇ ਪਲੱਸ ਜਿਹੜਾ ਸੈਂਟਰ ਏਜੰਸੀ ਜਿਹੜੀਆਂ ਹੈਗੀਆਂ ਪ੍ਰੋਪਰ ਉਹਨਾਂ ਦੇ ਨਾਲ ਕੋਆਰਡੀਨੇਟ ਕਰਕੇ ਇਹਦੀ ਚੈਕਿੰਗ ਸਾਰਾ ਟ੍ਰੇਸ ਕੀਤਾ ਜਾ ਰਿਹਾ ਜਲਦੀ ਜਲਦੀ ਟ੍ਰੇਸ ਕੀਤਾ ਜਾਏਗਾ ਸੋ ਅੱਜ ਜਿਹੜੇ ਹੁਣ ਜਿਹੜਾ ਅਸੀਂ ਕਰ ਰਹੇ ਹਾਂ ਜਿਹੜੀ ਹੁੰਦੀ ਚੈਕਿੰਗ ਸਾਡੀ ਹੈ ਪੂਰੇ ਸ਼ਹਿਰ ਦੇ ਵਿੱਚ ਨਾਕਾ ਬੰਦੀ ਪਲੱਸ ਸ਼ਹਿਰ ਦੇ ਵਿੱਚ ਆਉਣ ਜਾਣ ਵਾਲੇ ਜਿਹੜੇ ਵਿਅਕਤੀ ਉਹ ਸਾਰੇ ਵੀ ਚੈਕਿੰਗ ਜਿਹੜੀ ਉਹ ਚੱਲ ਰਹੀ ਹੈਗੀ ਤੇ ਇਸੇ ਤਰੀਕੇ ਨਾਲ ਅਗਲੇ ਮਹੀਨਾ ਤੱਕ ਇਹ ਚੈਕਿੰਗ ਜਿਹੜੀ ਚੱਲਦੀ ਰਹੇਗੀ ਅਲੱਗ-ਅਲੱਗ ਪੁਆਇੰਟਾਂ ਤੇ ਜੋਏ ਬਸ ਸਟੈਂਡਾ ਰੇਲਵੇ ਸਟੇਸ਼ਨ ਤੁਹਾਡੇ ਹੈ ਜਿਹੜੇ ਸਾਡੇ ਮੇਨ ਸ਼ਹਿਰ ਨੇ ਉਹ ਮੇਨ ਜਿਹੜੇ ਤੁਹਾਡੇ ਬਾਜ਼ਾਰ ਨੇ ਉਹਨਾਂ ਜਗ੍ਹਾ ਤੇ ਮੇਨ ਪੁਆਇੰਟ ਜਿਹੜੇ ਪਬਲਿਕ ਦੇ ਉਹਨਾਂ ਸਾਰਿਆਂ ਵਾਸਤੇ ਜਿੱਥੇ ਸਾਰਾ ਚੈਕਿੰਗ ਚੱਲ ਰਹੀ ਉਹਦਾ ਮਕਸਦ ਇਹ ਹੀ ਹੈ ਕਿ ਲੋਕ ਆਪਣਾ ਜਿਹੜਾ ਟਾਈਮ ਹੈਗਾ ਸਾਰਾ ਉਹਨਾਂ ਨੂੰ ਇੱਕ ਕੌਨਫੀਡੈਂਸ ਬਿਲਡ ਉਹਨਾਂ ਨੂੰ ਹੋਣਾ ਚਾਹੀਦਾ ਕਿ ਆਪਣਾ ਬੜਾ ਕੁਝ ਮਜਾਜ ਜਿਹਾ ਜਿਹਾ ਮਾਹੌਲ ਹੈ ਉਹਦੇ ਵਿੱਚ ਆਪਣਾ ਆਪਣਾ ਇੰਜੋਏ ਕਰੇ